ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਬੀਬੀ ਠੀਕ ਆ, ਆਪਰੇਸ਼ਨ ਬੀਬੀ ਦਾ ਹੋ ਗਿਆ ਸਹੀ ਸਲਾਮਤ। ਹਾਂ, ਬੀਬੀ ਠੀਕ ਆ ਹੁਣ ਵੀਰੇ। ਡਾਕਟਰ ਨੂੰ ਪੁੱਛਿਆ, ਕਹਿੰਦਾ ਕੋਈ ਪ੍ਰੋਬਲਮ ਨਹੀਂ, ਪਲੇਟਾਂ ਪਾਤੀਆਂ ਵਾ ਅਤੇ ਹੁਣ ਬਿਲਕੁਲ ਠੀਕ ਆ ਬੀਬੀ। ਆਪਰੇਸ਼ਨ ਕਰਕੇ ਆ ਲਿਆਂਦਾ ਬੀਬੀ ਨੂੰ ਅਤੇ ਹੁਣ ਠੀਕ ਆ। ਵੀਰੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਮੇਰੇ ਭੈਣ ਭਰਾਵਾਂ ਨੇ ਅਰਦਾਸ ਕੀਤੀ ਆ। ਦਾਦੀ ਸਹੀ ਸਲਾਮਤ ਆ, ਆਪਰੇਸ਼ਨ ਹੋ ਗਿਆ ਵਾ, ਠੀਕ ਠਾਕ ਆ। ਡਾਕਟਰ ਕਹਿੰਦੇ ਕੋਈ ਪ੍ਰੋਬਲਮ ਨਹੀਂ। ਹੋ ਗਿਆ ਅੱਧਾ ਕੁ ਘੰਟਾ ਹੋ ਗਿਆ ਆਪਰੇਸ਼ਨ ਹੋਏ ਨੂੰ। ਬੀਬੀ ਨੂੰ ਬਾਹਰ ਲਿਆਂਦਾ, ਵਧੀਆ ਠੀਕ ਠਾਕ ਆ। ਕੋਈ ਆਕਸੀਜਨ ਨਹੀਂ ਲੱਗੀ, ਕੁਛ ਨਹੀਂ, ਨਾ ਕੋਈ ਗਲੂਕੋਜ਼ ਦੀ ਬੋਤਲ ਲੱਗੀ ਆ। ਸਭ ਕੁਛ ਸਹੀ ਆ, ਠੀਕ ਠਾਕ। ਮੇਰੇ ਸਾਰੇ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਅਰਦਾਸ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਰੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰੇ ਭੈਣ ਭਰਾਵਾਂ ਦਾ ਮੇਰਾ ਧੰਨਵਾਦ।